ਪੰਜਾਬ ਦੇ ਵਿੱਚ ਲੁੱਟਾਂ ਤੇ ਖੋਹਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ ਤਾਜ਼ਾ ਮਾਮਲਾ ਨਾਬਾ ਸ਼ਹਿਰ ਤੋਂ ਸਾਹਮਣੇ ਆਇਆ ਜਿੱਥੇ ਇੱਕ ਸਕੂਟਰੀ ਸਵਾਰ ਤੋਂ ਲੁਟੇਰਿਆਂ ਵੱਲੋਂ 1,56,000 ਦੀ ਨਗਦੀ ਲੁੱਟੀ ਗਈ ਹੈ ਆਜੋ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ ਹੁਣ ਤਾਂ ਕੰਮ ਕਰਦਾ ਜੀ ਨਾਲ ਕਲੈਕਸ਼ਨ ਦਾ ਹੋ ਗਿਆ ਮੈਂ ਜੀ ਅਮਲੋ ਗਿਆ ਸੀਗਾ ਮੰਡੀ ਦੇ ਮੰਡੀ ਜਾਣਿਆ ਉੱਥੋਂ ਵਾਪਸੀ ਆ ਰਿਹਾ ਸੀਗਾ ਕਲੈਕਸ਼ਨ ਤਕਰੀਬਨ 1,60,000 ਰੁਪਏ ਕਹਿੰਦਾ ਸੀਗਾ ਬਾਕੀ ਦੋ ਚੈੱਕ ਸੀਗੇ ਤਾਂ ਉਹ ਬੰਦਿਆਂ ਨੇ ਮੈਨੂੰ ਤਕਰੀਬਨ ਅਮਲੋਤੂ ਹੀ ਪਛਾੜਦਾ ਮੇਰੇ ਪਿੱਛੇ ਹੁਣ ਟੋਲ ਟੈਕਸ ਦੇ ਬਰਾਬਰ ਆ ਕੇ ਮੈਂ ਉਹ ਗੱਡੀ ਮੈਨੂੰ ਕ੍ਰਾਸ ਕੀਤੀ ਐ ਗੱਡੀ ਮੈਨੂੰ ਕ੍ਰਾਸ ਕਰਕੇ ਸਾਈਡ ਤੇ ਲਾਈ ਉਹਨਾਂ ਨੇ ਮੈਂ ਦੇਖਿਆ ਵੀ ਗੱਡੀ ਨੰਬਰ ਪਲੇਟ ਨਹੀਂ ਹੈ ਮੈਂ ਆਪਣੇ ਮਨਚੇ ਸੋਚ ਰਿਹਾ ਇਹ ਗੱਡੀ ਗਲਤ ਲੱਗ ਰਹੀ ਐ ਤਾਂ ਉਹ ਫੜ ਕੇ ਚਲੋ ਆਪਣੇ ਨਾਲ ਕੋਈ ਗੱਲਬਾਤ ਨਹੀਂ ਮੈਂ ਅੱਗੇ ਆ ਕੇ ਚੈਹਲ ਰੁਕਣਾ ਸੀਗਾ ਉੱਥੇ ਰੁਕਿਆ ਤਕਰੀਬਨ ਅੱਧਾ ਘੰਟਾ ਉਸ ਤੋਂ ਬਾਅਦ ਉਹ ਤੋਂ ਪੇਮੈਂਟ ਲੈ ਕੇ ਮੈਂ ਵਾਪਸ ਜਦੋਂ ਆ ਰਿਹਾ ਸੀਗਾ ਕਰਤਾਰ ਜੀ ਮੈਂ ਦੇ ਕੋਲ ਪਿੱਛੇ ਉਹਤੋਂ ਨਾਲ ਪੁੱਛਿਆ ਕਿ ਗੱਡੀ ਮੈਨੂੰ ਮਤਲਬ ਫਿੱਟ ਕੀਤੀ ਹੈ ਮਾਰਨ ਦੀ ਕੋਸ਼ਿਸ਼ ਕੀਤੀ ਵੀ ਗੱਡੀ ਛੱਟਣ ਦੀ ਸਕੂਟਰੀ ਤਾਂ ਆਉਂ ਮੈਂ ਜਦੋਂ ਕਿਦਾਂ ਨੂੰ ਦੇਖ ਲਿਆ ਤਾਂ ਮੈਂ ਕੱਚੇ ਚ ਸਕੂਟਰੀ ਸਟਾਪ ਕਰ ਲਈ ਉਹਨਾਂ ਨੇ ਨਾਲ ਦੀ ਨਾਲ ਮੇਰੇ ਅੱਗੇ ਲਾ ਕੇ ਗੱਡੀ ਦੋ ਬੰਦੇ ਨਿਕਲੇ ਫਟਾਫਟ ਮਾਰਨ ਸ਼ੁਰੂ ਕੀਤਾ ਔਰ ਮੇਰੀ ਲੱਤ ਮਾਰ ਕੇ ਸਕੂਟਰੀ ਗਈ ਤੇ ਉਹਨਾਂ ਨੇ ਮੈਨੂੰ ਗਿਰ ਗਿਆ نیچے ਗਿਰਨ ਤੋਂ ਬਾਅਦ ਬਸ ਉਹਨਾਂ ਨੇ ਬੈਗ ਚੱਕਿਆ ਸਕੂਟਰੀ ਚਾਬੀ ਗਈ ਤੇ ਜਦ ਦੀ ਗੱਡੀ ਘੁਮਾ ਕੇ ਵਾਪਸ ਕਿਚੇ ਨੂੰ ਚਲੇ ਕਿੰਨੇ ਜਾਣੇ ਸੀ ਉਹ ਤੋਂ ਫਿਰ ਤਿੰਨ ਬੰਦੇ ਸੀ ਗੱਡੀ 'ਚ ਹਥਿਆਰ ਵੀ ਸੀ ਤੇ ਤੁਹਾਨੂੰ ਨਹੀਂ ਦੇਖੋ ਮੈਂ ਹਥਿਆਰ ਵਾਪਸ ਬਾਹਰ ਨਹੀਂ ਕੱਢਿਆ ਉਹਨਾਂ ਨੇ ਕੋਈ ਵਿੱਚ ਅੰਦਰ ਹੋ ਗਏ ਲੱਗ ਮੇਰੇ ਨਾਲ ਹਥਿਆਰ ਅਲੱਗ ਦਿਨ ਹਾਂ ਜੀ ਹਰ ਹਫ਼ਤੇ ਹੀ ਆਉਂਦੀ ਹੈ ਜੀ ਸਾਡੇ ਸਾਹਮਣੇ ਜੀ ਹਾਜੀ ਕਲੈਕਸ਼ਨ ਹੁੰਦੀ ਹੈ ਉਹ ਆਪਣਾ ਮਾਲ ਜਨ ਸਪਲਾਈ ਹੁੰਦਾ ਮਤਲਬ ਅਮਲੋ ਵਗੈਰਾ ਤਹਿਲ ਸਾਰੀ ਜਗ੍ਹਾ ਪਿੰਡੀਆਂ ਜਾਂਦਾ ਇਸ ਤੋਂ ਬਾਅਦ ਫਿਰ ਕੀ ਕੀ ਸੀ ਉਸ ਤੋਂ ਬਾਅਦ ਫਿਰ ਆਪਾਂ ਨੇ ਬੰਦੇ ਆ ਕੇ ਲੱਗ ਲਾਉਣੇ ਵਾਲੇ ਜੇ ਮੈਂ ਰੌਲਾ ਪਾਇਆ ਜੀ ਤਾਂ ਮਤਲਬ ਉਹ ਗੱਡੀ ਪਿੰਡਾਂ ਚੋਂ ਲੰਘੀ ਕੇ ਅਸੀਂ ਚਹਿਰਤਾ ਗਈ ਰਹੀ ਮੈਂ ਚਹਿਰ ਕੋਲ ਕੀਤਾ ਉੱਥੇ ਬਾਫਸਿੰਗ ਆਈ ਉਹ ਪਿੰਡਾਂ ਨੂੰ ਬਾਲੀ ਵਧੀ ਉਹਨਾਂ ਨੇ ਉਸ ਤੋਂ ਬਾਅਦ ਮੈਂ ਦੁਕਾਨ ਤੇ ਫੋਨ ਕੀਤਾ ਬੰਦੇ ਆਪਣੇ ਪਹੁੰਚੇ ਸਾਰੇ ਨਵੇਂ ਲਾਉਣੇ ਆਲੇ ਤਾਂ ਉਹਨਾਂ ਨੇ ਫਿਰ ਉਹਨ ਚੱਕਿਆ ਦੇ ਸਾਰਾ ਚੱਕ ਕੇ ਖਾਣੇ ਆਏ ਹਾਂ ਬਿਲਕੁਲ ਖਤਰਾ ਸੀ ਕਿ ਜੀ ਮੈਂ ਮਲ ਹੱਥੋਂ ਪਰ ਕਰੀ ਕੋਸ਼ਿਸ਼ ਕਰਦਾ ਤਾਂ ਉਹ ਕੁਝ ਵੀ ਮੰਨਣਾ ਨਹੀਂ ਕਰਦਾ ਜੀ ਮਾਰ ਵੀ ਸਕਦੇ ਸੀ ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਇਹ ਬੰਦੇ ਨੂੰ ਫੜ ਕੇ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਕਿਉਂਕਿ ਇਹ ਜੇ ਅੰਤਰਾ ਦੇ ਲੱਥ ਪਾਈ ਜਾ ਸਕਿਆ ਜੇ ਵਾਸਤੇ ਅਸੀਂ ਕਹਿੰਦਾ ਹਾਂ ਹੁਣ ਸੇ ਦਾ ਕੰਮ ਸਾਡਾ ਸਰਾਂਦ ਰੋਡ ਤੇ ਅੱਛਾ ਤੇ ਇਹ ਜਿਹੜੀ ਵਾਰਦਾਤ ਵਾਪਰੀ ਹੈ ਕਿਸ ਤਰ੍ਹਾਂ ਤੇ ਇਹ ਤੁਹਾਡੇ ਬ੍ਰੀਫਿੰਗ ਜਿਹੜਾ ਹੈਗਾ ਰੋਕ ਕੇ ਨਿਕਲ ਹੋ ਦਿੱਤੇ ਕਿੰਨੇ ਪੈਸੇ ਸੀ ਕਿੰਨੇ ਬੰਦੇ ਸੀ ਔਰ ਕੀ ਮੰਗ ਕਰਦੇ ਸਾਡੇ ਹਰ ਹਫ਼ਤਾ ਹਰ ਸੋਮਵਾਰ ਨੂੰ ਤੇ ਮਲੋ ਮਾਰਕੀਟ ਕਰਨ ਜਾਂਦੇ ਹਾਂ ਅਸੀਂ ਕਿੰਨੇ ਸਾਲਾਂ ਤੋਂ ਮਾਰਕੀਟ ਕਰਦੇ ਆ ਰਹੇ ਹਾਂ ਤੇ ਸਾਨੂੰ ਇਹ ਲੱਗਦਾ ਵੀ ਪਿੱਛੇ ਕਿਸੇ ਨੇ ਕੋਈ ਮੁਕਬਰੀ ਕਰੀ ਹੋਏ ਤਾਂ ਇਹਨਾਂ ਦੇ ਪਿੱਛੇ ਲੱਗੇ ਬੰਦੇ ਤਕਰੀਬਨ 1.6 ਲੱਖ ਹਜ਼ਾਰ ਦੇ ਕਰੀਬ 1.55 ਸਮਥਿੰਗ ਵੀ ਤੇ 50 ਹਜ਼ਾਰ ਦੇ ਚੈੱਕ ਸੀ ਤੇ ਉਹ ਪੈਸੇ ਇਹਨਾਂ ਨੂੰ ਚਾਹਲ ਤੋਂ ਥੋੜੀ ਅੱਗੇ ਆ ਕੇ ਚਕਰਤਾਰ ਕੰਪੈਨ ਦੇ ਨੇੜੇ ਇਹਨਾਂ ਤੋਂ ਫੋਲਿੰਗ ਇਹਨਾਂ ਦੇ ਗੱਡੀ ਇਹਨਾਂ ਦੇ ਮੂਰੇ ਲਾ ਕੇ ਤੇ ਇਹਨਾਂ ਜਿਵੇਂ ਬਾਈਕ ਕਾਨੂੰਨ ਇਹਨਾਂ ਤੇ ਲੱਤ ਮਾਰੀ ਤੇ ਇਹਨਾਂ 60 ਫੀਟ ਤੋਂ ਵੀ ਥੋੜਾ ਬਚੌਰ ਹੈਗੇ ਚਲੋ ਵੀ ਸ਼ੁਕਰ ਹੈ ਪੈਸੇ ਤਾਂ ਗਏ ਹੀ ਗਏ ਸੋ ਸਾਰਾ ਪਹਾੜੀ ਡਰੇ ਹੋਏ ਨੇ ਸਾਰਿਆਂ ਨੂੰ ਨਹੀਂ ਆਉਂਗੇ ਵੀ ਅਸੀਂ ਕੰਮ ਕਿਵੇਂ ਕਰਿਆ ਜਾਵੇ ਬਫਾਰ ਦਾ ਤੁਹਾਨੂੰ ਪਤਾ ਹੀ ਪਹਿਲਾਂ ਹੀ ਬੁਰਾ ਹਾਲ ਹੋਇਆ ਪਿਆ ਇਹ ਹਾਂ ਜੀ ਬਾਰ ਲੱਤਾ ਹੋਗੇ ਸਾਨੂੰ ਲੋਕਾਂ ਦੇ ਘਰੇ ਬੈਠੇ ਕੰਮ ਕਰਨਾ ਪਊ। ਅਸੀਂ ਇਹਨਾਂ ਦਾ ਆਪ ਦਾ ਕੰਮ ਕਰ ਰਹੇ ਹਾਂ, ਇਹਨਾਂ ਦੇ ਸਾਰੇ ਕਰ ਰਹੇ ਹਾਂ। ਇਹਨਾਂ ਦੇ ਵੀ ਘਰ ਚੱਲ ਰਹੇ ਨੇ, ਇਹਦੇ ਨਾਲ ਸਾਡੇ ਵੀ ਚੱਲ ਰਹੇ ਨੇ। ਪਰ ਇਹ ਇਹੋ ਜਿਹੇ ਕੰਮ ਹੋਗੇ। ਅਸੀਂ ਤਾਂ ਕਹਾਂਗੇ ਵੀ ਬੰਦੇ ਵੀ ਹਟਾਓ, ਆਪ ਵੀ ਵਿਚ ਪਰ ਕੇ ਬਹਿ ਜਾਓ। ਇਧਰ ਰੁਕੀ ਜਿਹੜੀ ਮੰਡੀ ਹੋਈ ਥਾਈ ਜਾਓ। ਹਨ ਇਹਨੇ ਕਿੰਨੇ ਪਏ ਵਸਦ ਨੇ ਇਹਨੀਆਂ ਕੰਮ ਹੁੰਦਾ ਸੀ। ਉਹਨੂੰ ਸਹਿ ਸਕੀਏ। ਤੇ ਸਰਕਾਰ ਨੂੰ ਤਾਂ ਆਪੇ ਚਾਹੀਦਾ ਵੀ ਇਹੋ ਜਿਹੇ ਕੰਮ ਜਿਹੜੇ ਵੱਧ ਰਹੇ ਨੇ, ਦਿਨ-ਦਰ-ਦਿਨ ਵੱਧੇ ਰਹੇ ਆ ਆਪਾਂ ਸਾਰੇ ਦੇਖ ਰਹੇ ਹਾਂ। ਥੱਲੀ ਵਪਾਰੀ ਗੱਲ ਦੀ, ਨਸ਼ ਖਦਰ ਧਿਆਨ ਕਰਨਾ ਚਾਹੀਦਾ ਦੇਖੋ ਸਾਡੀ ਅਸੀਂ ਕਹਿੰਦੇ ਹਾਂ ਕਿ ਸਾਰੇ ਪੈਸੇ ਵੀ ਰਿਕਵਰ ਹੋਣ ਦੁਆਰਾ ਸਾਨੂੰ ਪੈਸੇ ਮਿਲਣ ਤਾਂ ਕਿ ਅਸੀਂ ਅੱਗੇ ਨੂੰ ਵੀ ਕੰਮ ਕਰ ਸਕੀਏ ਸਾਡਾ ਡਰ ਜਿਹੜਾ ਬਣ ਗਿਆ ਉਹਨੂੰ ਡਰ ਨੂੰ ਖਤਮ ਕੀਤਾ ਜਾਵੇ ਜੇ ਬੰਦੇ ਫੜੇ ਜਾਂਦੇ ਆ ਇਨਸਾਫ ਮਿਲਦਾ ਸਾਨੂੰ ਅਸੀਂ ਅੱਗੇ ਨੂੰ ਵੀ ਕੰਮ ਕਰ ਸਕਦੇ ਹਾਂ ਨੇ ਸਾਨੂੰ ਅੱਗੇ ਨੂੰ ਸਾਡੀ ਇਹੀ ਸੋਚ ਬਣ ਗਈ ਸੀ ਕੰਮ ਆਰੰਭ ਕਰੀ ਅੱਗੇ ਤੇ ਵੀ ਆਪਣੇ ਮਦਾਨਤੀ ਬੈਠ ਕੇ ਆਪਣਾ ਜੋ ਮਾੜਾ ਮੋੜਾ ਕੰਮ ਚੱਲਦਾ ਹੋਇਆ ਕਰੀ ਰਹੀ ਸੀ ਠੀਕ ਹੈ ਨਾ 1,60,000 ਰੁਪਏ ਕਮਾਉਣ ਨੂੰ ਤੁਹਾਨੂੰ ਵੀ ਪਤਾ ਕਿੰਨਾ ਟਾਈਮ ਲੱਗਦਾ ਹੈ 5-7 ਲੱਖ ਰੁਪਏ ਕਮਾ ਕੇ ਆਂਦਾ ਬੰ ਇਹਨਾਂ ਅੱਗੇ ਨੂੰ ਤਾਂ ਕੰਮ ਦਾ ਸਾਨੂੰ ਸੋਚ ਹੋਗੀ ਇਹ ਹੀ ਸਾਰੇ ਵਪਾਰੀਆਂ ਨੂੰ ਯਕੀਨ ਹੋ ਗਿਆ ਕਿ ਅਸੀਂ ਭਾਸ ਤੋਂ ਪਹਿਲੇ ਲੈਣ ਜਾਇਆ ਕਰੀਏ ਜਾਂ ਕਿ ਇਹ ਕੰਮ ਅਲੱਗਾਂ ਦਾ ਹੀ ਪੈਸੇ ਆਨਲਾਈਨ ਪਾਓ ਜੀ ਜਾਂ ਦੇਖੇ ਜਾਓ ਤਾਂ ਸਮਾਨ ਭੇਜਾਂਗੇ ਅੱਗੇ ਸਾਡਾ ਸਾਡੇ ਲੋਕਾਂ ਦਾ ਵੀ ਸਮਾਨ ਦਾ ਕੰਮ ਸਿਸਟਮ ਖਰਾਬ ਹੋ ਰਿਹਾ ਹੈ ਸਾਣਾ ਉਹ ਜਗਨਨਾਥ ਜਿਹੜਾ ਕਿ ਵਾਰਡ ਨੰਬਰ 10 ਭਾਸ ਤੋਂ ਬਾਹਰ ਰਹਿਣ ਵਾਲਾ ਹੈ ਜੋ ਕਿ ਜਿਹੜੀ ਆਪਣੀ ਕੈਸ਼ ਕਲੈਕਟ ਕਰਕੇ ਭਾਸ ਤੋਂ ਤੋਂ ਅਮਲੋ ਤੋਂ ਆ ਰਿਹਾ ਸੀਗਾ ਜਦੋਂ ਨੇੜੇ ਤੇ ਕਰਤਾਰ ਕੰਬਾਈਨ ਜਿਹੜੀ ਇੰਡਸਟਰੀ ਲੱਗੀਆਂ ਉੱਤੇ ਇਹ ਆਪਣੀ ਸਿਕਿਉਰਿਟੀ ਦੇ ਸੀਗਾ ਤੇ ਉੱਥੇ ਕਸਟ੍ਰਪਤ ਕਾਰਤੀ ਜੀ ਦਾ ਬੈਨਾ ਨੰਬਰੀ ਜੇ ਜਿਹਦੇ ਵਿੱਚ ਉਹਦੇ ਦਫਤਰ ਵਿੱਚ ਵੀ ਦੋ ਬੰਦੇ ਸੀ ਕਿ ਜਿਨ੍ਹਾਂ ਨੇ ਮੇਰੇ ਤੋਂ ਜਿਹੜਾ ਇਹ ਬੈਗ ਕੀ ਹੈ ਬੈਗ ਨੇ ਤਕਰੀਬ 1.5 ਲੱਖ ਰੁਪਏ ਜੋ ਇਹਨਾਂ ਨੇ ਲਖਾਇਆ ਹੈਗਾ ਵੀ ਇਸ ਨੂੰ ਚੋਕੇ ਭਰਾ ਲਊਗਾ ਤੋਂ ਇਸ ਸੰਬੰਧ ਵਿੱਚ ਅਸੀਂ ਜਿਹੜਾ ਮੁਕੱਦਮਾ ਨੰਬਰ 100 ਮੁਕੱਦਮਾ ਨੰਬਰ 10 ਜੋ ਅੰਡਰ ਸੈਕਸ਼ਨ 304 115 235 ਜਿਹੜਾ ਡੀ ਐਨ ਐਫ ਦਾ ਦਰਜੂ ਵਜੋਂ ਕੀਤਾ ਹੈ ਉਹ ਫਿਰ ਜਿਹੜਾ ਮੁਕੱਦਮਾ ਜਿਹੜਾ ਦਰਜ ਕਰਕੇ ਇਹ ਵੀ ਅੱਗੇ ਇਨਵੈਸਟੀਗੇਸ਼ਨ ਅਸੀਂ ਕਰ ਲਈਏ। ਇਹ ਜੀ ਮਨੀਮ ਲੱਗਿਆ ਹੋਇਆ ਹੈਗਾ ਆਪਣਾ ਕੋਈ ਉਹਨਾਂ ਦਾ ਗ੍ਰੋਸਰੀ ਦਾ ਮੀਨ ਹੈਗਾ ਤੇ ਉੱਥੋਂ ਇਹ ਆਪਣੀ ਕੈਸ਼ ਕਲੈਕਟ ਕਰਕੇ ਲੈ ਜਾਂਦਾ ਹੈਗਾ ਮਨੀਮ ਤੋਂ। ਉਹਦੇ ਦਰਸਨ ਮੁਤਾਬਕ ਜਿਹੜਾ ਉਹ ਕੈਸ਼ ਸੀਗਾ ਦੇਖੋ 7 ਲੱਖ ਦਾ। ਉਹਨਾਂ ਕੋਈ ਵਿਚਾਰੀ ਵੀ ਸੀ ਮੈਂ ਤੁਹਾਨੂੰ ਥਿਆਰ ਦਿੱਤਾ ਕਿ ਜੇਕਰ ਕੋਈ ਵੈਸੀ ਨਹੀਂ ਤਾਂ ਨਹੀਂ ਨਹੀਂ ਜੋ ਉਹਨਾਂ ਨੇ ਲਿਖਾਇਆ ਹੈਗਾ ਹਥਿਆਰਕੂਨੀ ਦੇ ਵਿੱਚ ਜੀ ਨੂੰ ਆਇਆ। ਤੇ ਜਸਤ ਵੀ ਆਪਣੀ ਕੂਪੀਤੀ ਸੀਗਾ ਤੇ ਉਹ ਘਾਰ ਤੋਂ ਸਰੇ ਤੇ ਜਿਹੜਾ ਇਹ ਤੋਂ ਪੈਸਿਆਂ ਵਾਲਾ ਬੈਗ ਸੀ ਉਹ ਕਿੱਥੇ ਲੱਗੇ ਪਤਾ ਲੱਗੂ ਜੀ ਕੌਣ ਸੀ ਬੰਦੇ ਹਾਂਜੀ ਹਾਂ ਅਸੀਂ ਜਿਹੜੀ ਅੱਧੀ ਕਰ ਰਹੇ ਆ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਜਲਦੀ ਜਿਹੜਾ ਅਸੀਂ ਆਪਣੇ ਐਫਰਟਸ ਦੇ ਨਾਲ ਹੀ ਅਸੀਂ ਟਰੇਸ ਕਰਕੇ ਜਿਹੜੇ ਦੂਸੀ ਹੈਗੇ ਨੇ ਇਹਨਾਂ ਨੂੰ ਜਸਤਾਰ ਕਰਾਂਗੇ